ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਕਿਸਾਨ ਲੀਡਰਾਂ ਨੇ ਆਪਸੀ ਬੈਠਕ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਕਮੇਟੀ ਨੂੰ ਰੱਦ ਕਰ ਦਿੱਤਾ ਹੈ। ਸਾਡੇ ਨਾਲ ਕਿਸਾਨ ਲੀਡਰ ਰਮਿੰਦਰ ਸਿੰਘ ਨੇ। ਰਮਿੰਦਰ ਸਿੰਘ ਜੀ, ਕਿਹੜੇ ਪੁਆਇੰਟਾਂ ਤੇ ਤੁਸੀਂ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਕਮੇਟੀ ਨੂੰ ਰੱਦ ਕੀਤਾ ਹੈ?
ਦੇਖੋ, ਅਸੀਂ ਸੁਪਰੀਮ ਕੋਰਟ ਤੋਂ ਕਮੇਟੀ ਮੰਗੀ ਨਹੀਂ, ਅਸੀਂ ਕੋਈ ਪਾਰਟੀ ਨਹੀਂ। ਗਵਰਨਮੈਂਟ ਖੁਦ ਗਈ ਸੀ। ਗਵਰਨਮੈਂਟ ਨੇ ਆਪਣੀ ਜ਼ਿੰਮੇਵਾਰੀ ਚੋਂ ਜਿਹੜੀ ਜਿਹੜੀ ਉਹ ਚੀਜ਼ ਮਨਾਉਣਾ ਚਾਹੁੰਦੀ ਸੀਗੀ, ਉਹ ਥਰੂ ਸੁਪਰੀਮ ਕੋਰਟ ਕਰਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਸੁਪਰੀਮ ਕੋਰਟ 'ਚ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਹੋਈਆਂ ਜਿਹੜੀਆਂ ਇਸ ਗੱਲ ਦੇ ਉੱਪਰ ਕਹਿੰਦੀਆਂ ਨੇ ਕਿ ਗਵਰਨਮੈਂਟ ਐਰੋਗੈਂਟ ਹੈ ਜਾਂ ਹੋਰ ਹੈ, ਇਸ ਗੱਲ ਨੂੰ ਨਹੀਂ ਮੰਨ ਰਹੀ, ਔਰ ਉਹਨਾਂ ਨੇ ਇਸ ਨੂੰ ਰਿਪੀਲ ਦੇ ਦਾਇਰੇ ਤੋਂ ਬਾਹਰ ਕੱਢ ਕੇ ਕਲੌਜ਼ ਬਾਈ ਕਲੌਜ਼ ਅਮੈਂਡਮੈਂਟ ਦੇ ਦਾਇਰੇ 'ਚ ਰੱਖਿਆ ਹੈਗਾ, ਜਦੋਂ ਕਿ ਅਸੀਂ ਕਲੌਜ਼ ਬਾਈ ਕਲੌਜ਼ ਡਿਸਕਸ਼ਨ 'ਚ ਗਵਰਨਮੈਂਟ ਨੂੰ ਬਿਲਕੁਲ ਕਲੀਅਰ ਕਰ ਚੁੱਕੇ ਹਾਂ ਕਿ ਲਾਅ ਬਿਲਕੁਲ ਵੀ ਇਸ ਦੇਸ਼ ਦੇ ਖੇਤੀ ਅਰਥਚਾਰੇ ਦੇ ਹਿੱਤ 'ਚ ਨਹੀਂ ਹੈਗੇ, ਇਹ ਕਾਰਪੋਰੇਟ ਦੇ ਹਿੱਤ 'ਚ ਨੇ, ਦੇਸ਼ ਦੀ ਵੱਡੀ ਗਿਣਤੀ ਦੀ ਵਸੋਂ ਦੇ ਹਿੱਤ 'ਚ ਨਹੀਂ ਹੈਗੇ, ਔਰ ਇਸ ਦੇਸ਼ ਦਾ ਵੱਡੀ ਵਸੋਂ ਖੇਤੀ ਅਰਥਚਾਰੇ ਤੇ ਨਿਰਭਰ ਹੈ ਔਰ ਇਹ ਉਸ ਨੂੰ ਉਸ 'ਚੋਂ ਡਿਸਪਲੇਸ ਕਰਨ ਵਾਲੇ ਪਾਸੇ ਲੈ ਕੇ ਜਾਣਗੇ।
ਸੁਪਰੀਮ ਕੋਰਟ ਨੇ ਤੁਹਾਡੇ ਤੋਂ ਵੀ ਕੁਝ ਨਾਮ ਮੰਗੇ ਸੀਗੇ, ਪਰ ਤੁਸੀਂ ਨਾਮ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਪਰ ਹੁਣ ਜਦੋਂ ਸੁਪਰੀਮ ਕੋਰਟ ਨੇ ਖੁਦ ਕਮੇਟੀ ਬਣਾਤੀ, ਤੁਹਾਨੂੰ ਨਾਮਾਂ ਤੇ ਇਤਰਾਜ਼ ਆ?
ਦੇਖੋ ਵੀਰ, ਗਵਰਨਮੈਂਟ ਬੜੇ ਸ਼ੁਰੂ ਤੋਂ ਕਹਿ ਰਹੀ ਹੈ, ਪੰਜ ਸੌ ਸੰਗਠਨ ਹੈ, ਚਾਲੀ ਸੰਗਠਨ ਡਿਸਕਸ਼ਨ 'ਚ ਜਾਂਦੇ ਨੇ। ਕਿਸ ਤਰ੍ਹਾਂ ਅਸੀਂ ਚਾਲੀ ਸੰਗਠਨ ਇੱਕ ਕਮੇਟੀ ਬਣਾ ਕੇ ਦੂਜਾ ਆਪਣੀ ਪਾਵਰ ਕਿਵੇਂ ਡੈਲੀਗੇਟ ਕਰ ਦਵੇ ਉਹਨਾਂ ਨੂੰ, ਹੈਨਾ? ਗਵਰਨਮੈਂਟ ਇਹੀ ਕਰਾਉਣਾ ਚਾਹੁੰਦੀ ਸੀ, ਉਹ ਥਰੂ ਸੁਪਰੀਮ ਕੋਰਟ ਉਹਨੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਸੁਪਰੀਮ ਕੋਰਟ ਨੇ ਜਿਹੜੀ ਇੰਪਲੀਮੈਂਟੇਸ਼ਨ ਆ ਜਿਹੜੀ ਲਾਜ਼ ਦੀ, ਉਹ ਹਾਲੇ ਰੋਕ ਲਾਈ ਹੈ। ਇਹ ਇੱਕ ਸਾਡੀ ਜਿਹਨੂੰ ਕਹਿ ਲਈਏ ਕਿ ਇੱਕ ਹੋਰ ਮੋਰਲ ਵਿਕਟਰੀ ਸਾਡੀ ਕੁਛ ਹੈਗੀ ਆ, ਪਰ ਅਸੀਂ ਰਿਪੀਲ ਕਰਾਉਣ ਲਈ ਫਾਈਟ ਕਰਾਂਗੇ, ਸੁਪਰੀਮ ਕੋਰਟ ਦੀ ਕਮੇਟੀ ਦੇ ਸਾਹਮਣੇ ਅਸੀਂ ਨਹੀਂ ਜਾਵਾਂਗੇ।
ਨਹੀਂ, ਤੁਹਾਨੂੰ ਇਹ ਕਿਉਂ ਲੱਗਦਾ ਵੀ ਗਵਰਨਮੈਂਟ ਕਰਵਾਉਣਾ ਚਾਹੁੰਦੀ ਸੀ, ਸਰਕਾਰ ਕਰਵਾਉਣਾ ਚਾਹੁੰਦੀ ਸੀ?
ਬਿਲਕੁਲ ਸਪਸ਼ਟ ਹੈ ਜੀ, ਇਸ ਮਾਮਲੇ 'ਚ ਚਾਰ ਜੱਜ ਦੇਸ਼ ਦੇ ਸਭ ਤੋਂ ਵੱਡੇ ਜੱਜਾਂ ਨੇ ਕਹਿਤਾ ਕਿ ਇਹ ਇਨਫਲੂਐਂਸ ਉਧਰ ਦੀ ਹੁੰਦਾ ਆ। ਹਉਮੈ ਕੱਲ ਸੁਪਰੀਮ ਕੋਰਟ ਨੇ ਵੀ ਆਬਜ਼ਰਵੇਸ਼ਨ ਦੇਤੀ ਵੀ ਇੰਨੀ ਹਉਮੈ ਦਾ ਸਵਾਲ ਕੀ ਹੈਗਾ ਆ। ਇਸ ਮੁਲਕ ਦੇ ਵਿੱਚ ਦੋ ਚੀਜ਼ਾਂ ਦੇਖੋ, ਗਵਰਨਮੈਂਟ ਅਸੀਂ ਗਵਰਨਮੈਂਟ ਕਿਸ ਲਈ ਚੁਣੀ ਸੀ? ਇਹ ਜੇ ਉਹ ਜਿਹੜਾ ਪੁਆਇੰਟ ਵੀ ਲਿਆਂਦੇ ਨੇ, ਉਸ ਨੂੰ ਇਸ ਕਰਕੇ ਚੁਣਿਆ ਗਿਆ ਸੀਗਾ ਕਿ ਉਹ ਇਸ ਦੇਸ਼ ਦੇ ਵਿੱਚ ਉਹਨੂੰ ਉਸ ਨੂੰ ਮੈਂਡੇਟ ਇਸ ਗੱਲ ਦਾ ਸੀਗਾ ਕਿ ਕਨਸਟੀਟਿਊਸ਼ਨਲ ਐਕਟ ਕਰੇ, ਤਾਂ ਗਵਰਨਮੈਂਟ ਨੇ ਤਾਂ ਅਨਕਨਸਟੀਟਿਊਸ਼ਨਲ ਐਕਟ ਕੀਤਾ। ਰਾਦਰ ਮੈਂ ਤਾਂ ਸੁਪਰੀਮ ਕੋਰਟ ਤੋਂ ਇਹ ਚਾਹੁੰਦਾ ਹੈਗਾ, ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਉਹ ਸੂ ਮੋਟੋ ਲੈ ਕੇ ਇਹਨਾਂ ਨੂੰ ਰਿਪੀਲ ਕਰੇ।
ਨਹੀਂ, ਸੁਪਰੀਮ ਕੋਰਟ ਸਾਫ਼ ਕਰ ਚੁੱਕੇ ਕਿ ਕਾਨੂੰਨ ਉਹ ਰੱਦ ਨਹੀਂ ਕਰ ਸਕਦੇ, ਹਾਂ ਰੋਕ ਲਾ ਸਕਦੇ ਆ। ਉਹਨਾਂ ਨੇ ਕੇਂਦਰ ਦੇ ਖੇਤੀ ਕਾਨੂੰਨਾਂ ਤੇ ਰੋਕ ਲਾਤੀ, ਸੰਤੁਸ਼ਟ ਉਸ ਤੋਂ?
ਦੇਖੋ, ਇਹ ਇੱਕ ਕਿਸਮ ਨਾਲ ਸਾਡੀ ਇਸ ਗੱਲ ਦੇ ਉੱਪਰ ਤਾਂ ਮੋਹਰ ਹੈਗੀ ਹੈ ਵੀ ਇਹਨਾਂ ਕਾਨੂੰਨਾਂ 'ਚ ਕੁਝ ਗੜਬੜ ਹੈਗੀ ਹੈ, ਹੈਨਾ? ਔਰ ਅਸੀਂ ਇਹ ਸਮਝਦੇ ਹਾਂ ਸਾਰੀ ਹੀ ਗੜਬੜ ਹੈ। ਉਹ ਹਾਲੇ ਕੁਛ ਨੂੰ ਮੰਨਦੇ ਨੇ, ਅਸੀਂ ਸਮਝਦੇ ਹਾਂ ਵੀ ਸਾਰਾ ਹੀ ਗੜਬੜ ਝਾਲਾ ਹੈ, ਇਸ ਨੂੰ ਵਾਪਸ ਕਰਨਾ ਚਾਹੀਦਾ। ਜੇ ਦੇਸ਼ ਦੀ ਖੇਤੀ ਵਿਕਸਿਤ ਕਰਨੀ ਹੈ, ਮੋਦੀ ਗਵਰਨਮੈਂਟ ਫਰਾਖਦਿਲੀ ਨਾਲ ਇਹਨਾਂ ਕਾਨੂੰਨਾਂ ਨੂੰ ਰਿਪੀਲ ਕਰੇ ਔਰ ਕਿਸਾਨ ਸੰਗਠਨਾਂ ਨਾਲ ਗੱਲਬਾਤ ਕਰੇ।
ਨਹੀਂ, ਜਦੋਂ ਹੁਣ ਸੁਪਰੀਮ ਕੋਰਟ ਨੇ ਰੋਕ ਲਾਈ ਹੈ, ਤੁਹਾਨੂੰ ਲੱਗਦਾ ਹੁਣ ਤੁਹਾਡਾ ਯਕੀਨ ਹੋ ਗਿਆ ਵੀ ਵਾਕਈ ਗੜਬੜ ਹੈ?
ਦੇਖੀਏ, ਪਹਿਲਾਂ ਹੀ ਅਸੀਂ ਤਾਂ ਪਹਿਲਾਂ ਹੀ ਇਹ ਐਜੀਟੇਸ਼ਨ ਕਰ ਕਿਉਂ ਰਹੇ ਆ? ਜੇ ਇਸ ਗੱਲ ਤੇ ਖੜੇ ਆ ਵੀ ਇਹ ਕਾਨੂੰਨ ਗਲਤ ਨੇ ਤਾਂ ਹੀ ਐਜੀਟੇਸ਼ਨ ਕੀਤੀ ਹੈ। ਹਵਾ 'ਚ ਤਾਂ ਕੋਈ ਚੀਜ਼, ਜੇ ਕਿਸੇ ਗੱਲ ਤੇ ਕਨਵਿਕਸ਼ਨ ਹੈ ਤਾਂ ਹੀ ਆਏ ਆ ਨਾ ਉਸ ਗੱਲ ਦੇ ਉੱਪਰ। ਬਿਨਾਂ ਕਨਵਿਕਸ਼ਨ ਤੋਂ ਤਾਂ ਐਡਾ ਵੱਡਾ ਅੰਦੋਲਨ ਖੜਾ ਨਹੀਂ ਹੁੰਦਾ ਹੁੰਦਾ। ਇਸ ਕਰਕੇ ਇਹ ਕਾਨੂੰਨ ਤਾਂ ਹੈਗੇ ਹੀ ਗਲਤ ਨੇ, ਦੇਸ਼ ਦੇ ਖੇਤੀਚਾਰੇ ਨੂੰ ਤਬਾਹ ਕਰਨ ਵਾਲੇ ਕਾਨੂੰਨ ਨੇ, ਇਹਨਾਂ ਨੂੰ ਵਾਪਸ ਲੈਣਾ ਚਾਹੀਦਾ। ਬਿਹਾਰ ਦੀ ਐਗਜ਼ਾਮਪਲ ਸਭ ਤੋਂ ਸਾਹਮਣੇ ਹੈ। ਏਪੀਐਮਸੀ ਐਕਟ ਜਦੋਂ ਦਾ ਭੰਗ ਕੀਤਾ ਹੈਗਾ, ਬਿਹਾਰ 'ਚ ਲੋਕ ਹੋਰ ਥੱਲੇ ਨੂੰ ਗਏ ਨੇ ਔਰ ਇਹ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਹੈ। ਸਾਨੂੰ ਕਾਰਪੋਰੇਟ ਪੱਖੀ ਖੇਤੀ ਮਾਡਲ ਨਹੀਂ ਚਾਹੀਦਾ, ਸਾਨੂੰ ਕਿਸਾਨ ਪੱਖੀ, ਦੇਸ਼ ਦੇ ਖੇਤੀ ਅਰਥਚਾਰੇ ਪੱਖੀ ਖੇਤੀ ਮਾਡਲ ਚਾਹੀਦਾ। ਉਹਦੇ ਤੇ ਗਵਰਨਮੈਂਟ ਗੱਲ ਕਰਨਾ ਚਾਹੁੰਦੀ ਹੈ, ਇਹਨਾਂ ਨੂੰ ਰਿਪੀਲ ਕਰੇ, ਗੱਲ ਕਰਾਂਗੇ ਉਹਨਾਂ।
ਨਹੀਂ, ਵਾਰ-ਵਾਰ ਗੱਲ ਹੁਣ ਛੱਬੀ ਜਨਵਰੀ ਤੇ ਵੀ ਆਉਂਦੀ ਹੈ ਵੀ ਸਰਕਾਰ ਕਹਿ ਰਹੀ ਹੈ ਛੱਬੀ ਜਨਵਰੀ ਨੂੰ ਮਾਹੌਲ ਖਰਾਬ ਹੋ ਸਕਦਾ।
ਦੇਖੋ, ਅਸੀਂ ਬਹੁਤ ਕਲੀਅਰ ਕੱਟ ਹਾਲੇ ਅਸੀਂ ਛੱਬੀ ਜਨਵਰੀ ਨੂੰ ਕਿਸਾਨ ਪਰੇਡ ਦਾ ਸੱਦਾ ਦਿੱਤਾ ਔਰ ਅਸੀਂ ਬਿਲਕੁਲ ਅੱਜ ਵੀ ਪ੍ਰੈਸ ਕਾਨਫਰੰਸ ਕਿਹਾ, ਇਹ ਅੰਦੋਲਨ ਸੰਯਮ ਨਾਲ ਲੜਿਆ, ਸਬਰ ਨਾਲ ਲੜਿਆ, ਪੀਸਫੁਲ ਰਿਹਾ ਔਰ ਪੀਸਫੁਲ ਰੱਖਾਂਗੇ। ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਇੰਟੈਂਸ਼ਨ ਨਹੀਂ, ਰਾਦਰ ਗਵਰਨਮੈਂਟ ਇਦਾਂ ਦਾ ਮਾਹੌਲ ਬਣਾ ਕੇ ਸਿਕਿਉਰਿਟੀ ਫੋਰਸਸ ਨੂੰ ਇਨਸਟੀਗੇਟ ਕਰ ਰਹੀ ਹੈ ਤਾਂ ਜੋ ਕਿਸਾਨਾਂ ਦੇ ਖਿਲਾਫ ਭੜਕਾਇਆ ਜਾ ਸਕੇ।
ਨਹੀਂ, ਤੁਸੀਂ ਐਲਾਨ ਕੀਤਾ ਵੀ ਅਸੀਂ ਦਿੱਲੀ ਦੇ ਵਿੱਚ ਐਂਟਰ ਹੋ ਕੇ ਟਰੈਕਟਰ ਮਾਰਚ ਕਰਾਂਗੇ, ਪਰ ਪੁਲਿਸ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰੇਗੀ ਨਾ।
ਦੇਖੋ, ਅਸੀਂ ਦਿੱਲੀ 'ਚ ਪਰੇਡ ਕਰਨ ਦਾ ਹੀ ਫੈਸਲਾ ਕੀਤਾ ਹੈਗਾ, ਹੈਨਾ? ਅਸੀਂ ਕੋਈ ਇਸ ਤੋਂ ਵੱਧ ਕੇ ਤਾਂ ਹੋਰ ਕੋਈ ਗੱਲ ਨਹੀਂ ਕਹੀ। ਹਾਲੇ ਕਰਨੀ ਕਿਵੇਂ ਹੈ ਇਹਦੇ ਬਾਰੇ ਵੀ ਅਸੀਂ ਐਲਾਨ ਪੰਦਰਾਂ ਦੀ ਮੀਟਿੰਗ ਤੋਂ ਬਾਅਦ ਕਰਨਾ ਹੈ। ਉਸ ਤੋਂ ਪਹਿਲੇ ਹੀ ਹਵਾਈ ਗੱਲਾਂ ਬਣਾਈ ਜਾਂਦੀ ਹੈ ਗਵਰਨਮੈਂਟ ਤੋਂ। ਬਿਲਕੁਲ ਸਪਸ਼ਟ ਹੈ, ਉਹ ਸਿਕਿਉਰਿਟੀ ਫੋਰਸਸ ਨੂੰ, ਪੁਲਿਸ ਨੂੰ ਜਾਂ ਦੂਜੀਆਂ ਸਿਕਿਉਰਿਟੀ ਫੋਰਸਸ ਨੂੰ ਕਿਸਾਨਾਂ ਖਿਲਾਫ ਭੜਕਾ ਰਹੀ ਹੈ।
ਨਹੀਂ, ਆਖਰੀ ਸਵਾਲ ਮੇਰਾ, ਹੁਣ ਪੰਦਰਾਂ ਜਨਵਰੀ ਦੀ ਮੀਟਿੰਗ ਤੋਂ ਕਿੰਨੀਆਂ ਉਮੀਦਾਂ ਨੇ ਤੁਹਾਨੂੰ?
ਦੇਖੋ, ਉਮੀਦ ਪੇ ਦੁਨੀਆ ਕਾਇਮ ਹੈ ਭਈਆ, ਠੀਕ ਹੈ। ਅਸੀਂ ਇੱਥੇ ਕਾਨੂੰਨਾਂ ਨੂੰ ਰਿਪੀਲ ਕਰਾਉਣ ਲਈ ਆਏ ਆ, ਕੋਈ ਨਾਨਕੇ ਤਾਂ ਆਏ ਨਹੀਂ ਹੋਏ। ਜਦੋਂ ਗਵਰਨਮੈਂਟ ਇਹਨਾਂ ਨੂੰ ਰੱਦ ਕਰੂਗੀ ਤੇ ਵਾਪਸ ਮੁੜ ਜਾਂਗੇ ਭਰਾਵਾ।
ਸਰਕਾਰ ਵੀ ਸਾਫ਼ ਕਰ ਚੁੱਕੀ ਹੈ ਕਿ ਅਸੀਂ ਖੇਤੀ ਕਾਨੂੰਨ ਰੱਦ ਨਹੀਂ ਕਰਾਂਗੇ, ਪਰ ਤੁਸੀਂ ਕਹਿੰਦੇ ਹੋ ਰੱਦ ਕਰੇ, ਪਰ ਅਜਿਹੇ 'ਚ ਹੱਲ ਕੀ ਨਿਕਲੇਗਾ ਫਿਰ?
ਸੰਘਰਸ਼ ਹੈ ਵੀਰੇ, ਲੜਾਂਗੇ ਨੈਤਿਕ ਬਲ ਨਾਲ, ਸੰਯਮ ਨਾਲ, ਸਬਰ ਨਾਲ, ਦ੍ਰਿੜਤਾ ਨਾਲ ਬੈਠੇ ਰਹਾਂਗੇ। ਸਾਡੀ ਡਿਬੇਟ ਇਹ ਹੈ ਨਾ ਕਿ ਕੀ ਇਹ ਮੁਲਕ ਦੇ ਖੇਤੀ ਅਰਥਚਾਰੇ ਨੂੰ ਮੋਦੀ ਗਵਰਨਮੈਂਟ ਇਹੀ ਭਰਮ ਫੈਲਾ ਰਹੀ ਹੈ ਨਾ। ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਰਦਾ, ਕਰਨਾਟਕਾ ਦੇ ਰਾਇਚੂਰ ਜ਼ਿਲ੍ਹੇ 'ਚ ਬੰਗਲੌਰ ਦੇ ਕੋਲੇ, ਉੱਥੇ ਰਿਲਾਇੰਸ ਰਿਟੇਲ ਲਿਮਟਿਡ ਨੇ ਕੰਟਰੈਕਟ ਕੀਤਾ ਆ ਕੋਈ ਰਾਸ਼ਟਰੀ ਪ੍ਰੋਡਿਊਸਿੰਗ ਕੰਪਨੀ ਦੇ ਰਾਹੀਂ, ਗਿਆਰਾਂ ਸੌ ਕਿਸਾਨਾਂ ਨਾਲ ਕੰਟਰੈਕਟ ਕੀਤਾ, ਬਿਆਸੀ ਰੁਪਏ ਵੱਧ ਦਿੱਤੇ ਨੇ ਪੈਡੀ ਦੇ, ਹੈਨਾ। ਇਹੀ ਅਸੀਂ ਕਹਿ ਰਹੇ, ਗਵਰਨਮੈਂਟ ਕਹਿ ਰਹੀ ਕਿ ਵਿਚੋਲੀਏ ਖਤਮ ਹੋਣਗੇ ਔਰ ਉਸ ਦੇ ਵਿੱਚ ਦੋ ਵਿਚੋਲੀਏ ਤਾਂ ਬਿਲਕੁਲ ਉਸੇ ਕੰਟਰੈਕਟ 'ਚ ਸਾਹਮਣੇ ਆ ਗਏ, ਇੱਕ ਕੰਪਨੀ ਜਿਹਦੇ ਰਾਹੀਂ ਕੰਟਰੈਕਟ ਕੀਤਾ ਔਰ ਦੂਸਰਾ ਜਿਹੜੀ ਕੁਆਲਿਟੀ ਚੈੱਕ ਕਰੂਗੀ, ਮਾਪਦੰਡ ਤੈਅ ਕਰੂਗੀ। ਮੋਦੀ ਸਰਕਾਰ ਦਾ ਪਹਿਲੇ ਹੀ ਕੰਟਰੈਕਟ ਨਾਲ ਇਹਨਾਂ ਐਕਟਾਂ ਤੋਂ ਬਾਅਦ ਚੋਂ ਜਿਹੜਾ ਝੂਠ ਉਹ ਬੇਨਕਾਬ ਹੋ ਗਿਆ, ਹੋਰ ਕੀ ਰਹਿੰਦਾ ਹੈਗਾ?
ਹੋਰ ਕੀ ਰਹਿੰਦਾ? ਰਿਲਾਇੰਸ ਪੰਜਾਬ ਹਰਿਆਣਾ ਹਾਈ ਕੋਰਟ 'ਚ ਗਿਆ ਜਾਂ ਇੱਥੇ ਪੈਂਫਲੇਟ ਵੀ ਵੰਡੇ ਉਹਨਾਂ ਨੇ ਕਿ ਅਸੀਂ ਖੇਤੀ ਕਾਰੋਬਾਰ 'ਚ ਨਹੀਂ ਆ ਰਹੇ। ਤੇ ਜਿਹੜਾ ਕਾਰਪੋਰੇਟ ਇੰਨਾ ਝੂਠ ਬੋਲ ਕੇ ਚਾਰ ਦਿਨ ਪਹਿਲਾਂ ਉਹਰੇ ਪ੍ਰੋਪੇਗੇਟ ਕਰਦਾ ਹੈਗਾ ਔਰ ਕਰਨਾਟਕਾ 'ਚ ਉਹ ਉਹ ਸਮਝਦਾ ਵੀ ਇਹ ਮੁਲਕ ਪੰਜਾਬ ਵਾਲਿਆਂ ਨੂੰ ਉੱਥੇ ਪਤਾ ਨਹੀਂ ਲੱਗਣਾ ਜਾਂ ਹਰਿਆਣੇ ਵਾਲਿਆਂ ਨੂੰ ਨਹੀਂ ਪਤਾ ਲੱਗਣਾ। ਜਿੱਡਾ ਵੱਡਾ ਇਹ ਅੰਦੋਲਨ ਹੋ ਗਿਆ, ਦੇਸ਼ ਵਿਆਪੀ ਅੰਦੋਲਨ ਹੋ ਗਿਆ, ਹੁਣ ਤਾਂ ਨਿੱਕੀ ਨਿੱਕੀ ਗੱਲ ਉੱਪਰ ਨੂੰ ਆ ਜਾਣੀ ਹੈ।
ਹੁਣ ਇੱਕ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਬਜ਼ੁਰਗ ਤੇ ਬੱਚਿਆਂ ਨੂੰ ਘਰ ਭੇਜ ਦਿੱਤਾ ਜਾਵੇ ਕਿਉਂਕਿ ਠੰਡ ਬਹੁਤ ਆ, ਤੁਹਾਨੂੰ ਨਹੀਂ ਲੱਗਦਾ?
ਦੇਖੋ, ਲੋਕ ਸਟਰਗਲ ਲਈ ਆਏ ਹੋਏ ਨੇ, ਠੀਕ ਹੈ? ਉਹ ਆਪਣੀ ਆਪਣੀ ਵਿਸ਼ਵਾਸ ਤੇ ਆਪਣੇ ਆਪ ਆਏ ਨੇ, ਕੋਈ ਧੱਕੇ ਨਾਲ ਨਹੀਂ ਉਹਨਾਂ ਨੂੰ ਬਿਠਾਇਆ ਹੋਇਆ ਔਰ ਕਿਸੇ ਨੇ ਵੀ ਉਹਨਾਂ ਨੇ ਇਸ ਤੇ ਮੰਨਣਾ ਨਹੀਂ ਹੈ। ਉਹ ਲੜਨ ਲਈ ਆਏ ਨੇ, ਜੂਝਣ ਲਈ ਆਏ ਨੇ। ਅਸੀਂ ਵੀ ਸਮਝਦੇ ਹਾਂ ਕਿ ਵੀ ਮਾਹੌਲ ਹੈਗਾ ਆ, ਤੋ ਇਸ ਤੇ ਇਹ ਜੀ ਅਪੀਲ ਕਰਨ ਦੀ ਬਜਾਏ, ਠੀਕ ਹੈ, ਉਹ ਅਪੀਲ ਉਹਨਾਂ ਦੀ ਸਿੰਪੈਥੈਟਿਕ ਹੈ, ਮੰਨ ਲੈਂਦੇ ਹਾਂ ਇਹ ਗੱਲ ਵੀ ਅਪੀਲ ਹੈਗੀ ਆ, ਪਰ ਲੋਕ ਹਾਲੇ ਲੜਨ ਦੇ ਮੂਡ 'ਚ ਨੇ, ਲੋਕ ਬੈਠੇ ਨੇ। ਲੋਕਾਂ ਨੇ ਇਸ ਗੱਲ ਨੂੰ ਰੱਦ ਕਰਕੇ ਕਹਿਣਾ ਵੀ ਤੁਸੀਂ ਸਾਡੇ ਕਾਨੂੰਨ ਰੱਦ ਕਰੋ। ਰਾਦਰ ਇਸ ਦੀ ਬਜਾਏ ਗਵਰਨਮੈਂਟ ਕਾਨੂੰਨ ਰੱਦ ਕਰੇ, ਅਸੀਂ ਵਾਪਸ ਮੁੜ ਜਾਂਗੇ। ਮੈਂ ਤਾਂ ਪਹਿਲਾਂ ਕਿਹਾ ਵੀ ਸਾਨੂੰ ਅਸੀਂ ਕੋਈ ਸ਼ੌਂਕ ਨਾਲ ਥੋੜੀ ਬੈਠੇ ਹੈਗੇ ਆ, ਅਸੀਂ ਮਜਬੂਰੀ 'ਚੋਂ ਬੈਠੇ ਆ। ਇਹ ਦੇਸ਼ ਦੇ ਖੇਤੀ ਅਰਥਚਾਰੇ ਨੂੰ ਔਰ ਦੇਸ਼ ਨੂੰ ਭੁੱਖਮਰੀ ਤੋਂ ਬਚਾਉਣ ਦੀ ਲੜਾਈ ਹੈ ਵੀਰ ਜੀ। ਇਸ ਕਰਕੇ ਇਹ ਆਪਣਾ ਫਰਜ਼ ਸਮਝ ਕੇ ਲੜਾਂਗੇ ਔਰ ਇਸ 'ਚ ਬਿਨਾਂ ਸ਼ੱਕ ਜਦੋਂ ਤੱਕ ਜਿਹਨੂੰ ਕਹਿੰਦੇ ਨੇ ਵੀ ਦਮ 'ਚ ਦਮ ਹੈ, ਉਨੀ ਦੇਰ ਤੱਕ ਇਹ ਲੜਾਈ ਜਾਰੀ ਰੱਖਾਂਗੇ, ਇਹ ਅਪੀਲ ਕਰਾ ਕੇ ਹਟਾਂਗੇ।
ਠੀਕ ਹੈ, ਇਹ ਸਨ ਕਿਸਾਨ ਲੀਡਰ ਰਮਿੰਦਰ ਸਿੰਘ, ਜਿਨ੍ਹਾਂ ਦਾ ਸਾਫ਼ ਕਹਿਣਾ ਹੈ ਕਿ ਉਹ ਸੰਘਰਸ਼ ਆਖਰੀ ਸਾਹਾਂ ਤੱਕ ਲੜਨਗੇ ਅਤੇ ਪਿੱਛੇ ਨਹੀਂ ਹਟਣਗੇ। ਅੱਜ ਕਿਸਾਨਾਂ ਨੇ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਕਮੇਟੀ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਇਹਦੇ ਵਿੱਚ ਸਰਕਾਰ ਪੱਖੀ ਨਾਮ ਨੇ। ਹਾਲਾਂਕਿ ਕਿਸਾਨਾਂ ਤੋਂ ਸਰਕਾਰ ਨੇ ਨਾਮ ਮੰਗੇ ਸੀ, ਪਰ ਕਿਸਾਨਾਂ ਨੇ ਪਹਿਲਾਂ ਹੀ ਨਾਮ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਅਜਿਹੇ 'ਚ ਫਿਰ ਸਵਾਲ ਉਹੀ ਹੈ ਕਿ ਆਖਰ ਇਸ ਮਸਲੇ ਦਾ ਹੱਲ ਕੀ ਨਿਕਲੇਗਾ, ਕਿਉਂਕਿ ਕਿਸਾਨਾਂ ਤੇ ਸਰਕਾਰ ਦੀ ਮੀਟਿੰਗ ਅਗਲੀ ਪੰਦਰਾਂ ਜਨਵਰੀ ਨੂੰ ਹੋਵੇਗੀ। ਕੈਮਰਾਮੈਨ ਮਿਹਰਬਾਨ ਸਿੰਘ ਦੇ ਨਾਲ ਮੈਂ ਦਵਿੰਦਰ ਸਿੰਘ, ABP Sanjha, ਸਿੰਘੂ ਬਾਰਡਰ, ਦਿੱਲੀ।